ਹਾ ਅੰਬੇਦਕਰ ਸਾਡੇ ਭਗਵਾਨ ਹੈ ਜਸਵੀਰ ਸੁਖੀ ਅੱਜ ਭਾਰਤੀ ਸਫਾਈ ਮਜ਼ਦੂਰ ਸੰਗਤ ਦੇ ਜੈਪੀ ਮੰਚ ਵੱਲੋਂ ਕੇਂਦਰੀ ਮੰਤਰੀ ਅਮਿਤ ਸ਼ਾ ਦਾ ਪੁਤਲਾ ਫੂਕਿਆ ਗਿਆ ਜਿਸ ਵਿੱਚ ਗੱਲ ਕਰਦੇ ਹੋਏ ਪ੍ਰਧਾਨ ਜਸਵੀਰ ਅਤੇ ਸੁਖਵਿੰਦਰ ਸੁਖੀ ਵੱਲੋਂ ਦੱਸਿਆ ਗਿਆ ਕਿ ਪਿਛਲੇ ਦਿਨੀ ਕੇਂਦਰੀ ਮੰਤਰੀ ਅਮਿਤ ਸ਼ਾ ਵੱਲੋਂ ਸੰਵਿਧਾਨ ਨਿਰਮਤਾ ਦਲਿਤ ਮਸੀਹਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਮੰਦਭਾਗੀ ਟਿੱਪਣੀ ਕੀਤੀ ਗਈ ਜਿਸ ਵਿੱਚ ਉਹਨਾਂ ਦੁਆਰਾ ਕਿਹਾ ਗਿਆ ਕਿ ਅੰਬੇਦਕਰ ਦੀ ਥਾਂ ਅਗਰ ਇਹਨਾਂ ਨੇ ਪਰਮਾਤਮਾ ਦਾ ਨਾਲ ਲਿਆ ਹੁੰਦਾ ਤਾਂ ਤੁਹਾਡੇ ਸਤ ਜਨਮਾਂ ਤੋਂ ਬਾਅਦ ਤੁਹਾਨੂੰ ਸਵਰਗ ਮਿਲ ਜਾਂਦਾ ਇਸ ਵਿੱਚ ਅਮਿਤ ਸ਼ਾ ਜੀ ਦਾ ਅੰਬੇਦਕਰ ਵਿਰੋਧੀ ਚਿਹਰਾ ਉਜਾਗਰ ਹੋਇਆ ਇਸ ਵਿਰੋਧ ਪ੍ਰਦਰਸ਼ਨ ਵਿੱਚ ਆਗੂਆਂ ਵੱਲੋਂ ਦੱਸਿਆ ਗਿਆ ਕਿ ਅੰਬੇਦਕਰ ਦੇ ਸਵਿਧਾ ਤਾਂ ਤੋਂ ਪਹਿਲਾਂ ਦਲੇ ਸਮਾਜ ਦਾ ਜੀਵਨ ਕਿਸੇ ਨਰਕ ਤੋਂ ਘਟ ਨਹੀਂ ਸੀ ਮਗਰ ਬਾਬਾ ਸਾਹਿਬ ਅੰਬੇਦਕਾ ਜੀ ਦੇ ਸੰਘਰਸ਼ ਤੋਂ ਬਾਅਦ ਅਸੀਂ ਜੀਂਦੇ ਜਿਹੀ ਨਰਕਾ ਤੋਂ ਸਵਰਗਾ ਚ ਆ ਗਏ ਹਾਂ ਉਹ ਸਾਡੇ ਲਈ ਭਗਵਾਨ ਹੀ ਹਨ ਰੋਸ ਮੁਜ਼ਾਰੇ ਵਿੱਚ ਅੰਮਿਤ ਸ਼ਾ ਹਾਏ ਹਾਏ ਦੇ ਨਾਰੇ ਲਗਾ ਕੇ ਅੰਮਿਤ ਸ਼ਾ ਦਾ ਪੁਤਲਾ ਫੂਕਿਆ ਗਿਆ ਇਸ ਰੋਸ ਮੁਜ਼ਾਰੇ ਵਿੱਚ ਸੈਂਕੜੇ ਸਮਰਥਕਾਂ ਵੱਲੋਂ ਬਾਬਾ ਸਾਹਿਬ ਅੰਬੇਦਕਰ ਜੀ ਸਾਡੇ ਭਗਵਾਨ ਹਨ ਦੀਆਂ ਤਾਕਤੀਆਂ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਵਿਸ਼ੇਸ਼ ਤੌਰ ਤੇ ਜਗਿੰਦਰ ਟਾਈਗਰ ਅੰਬੇਦਕਰ ਵਲਫੇਅਰ ਸੁਸਾਇਟੀ ਮਦਨ ਮਹਿਕ ਪ੍ਰਦਾਨ ਬਾਲਮੀਕ ਉਤਸਵ ਕਮੇਟੀ ਅਸ਼ੋਕ ਧਮੋਲੀ ਪ੍ਰਦਾਨ ਭਾਰਤੀ ਸਫਾਈ ਮਜ਼ਦੂਰ ਸੰਘ ਨਰੇਸ਼ ਤੀਮਾਨ ਪ੍ਰਦਾਨ ਕਰਮਚਾਰੀ ਦਲ ਪਗੜਾ ਅਤੇ ਉਨ੍ਹਾਂ ਦੇ ਨਾਲ ਸੈਂਕੜੇ ਆੰਬੇਦਕਰ ਸਮਰਥਕਾਂ ਵੱਲੋਂ ਜੈ ਭੀਮ ਜੈ ਸੰਵਿਧਾਨ ਦੇ ਨਾਰੇ ਲਗਾਏ ਗਏ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਦੀਪਕ ਕੁਮਾਰ ਆਸਪੂਰਾ ਦੀ ਰਿਪੋਰਟ ਮੁਰਦਾਬਾਦ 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 ਮਿੱਤਰਾ ਮੁਰਦਾਬਾ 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 ਜਿੰਦਾਬਾ ਮੁਰਦਾਬਾ ਜਾਇ ਮੰਤਰੀ ਮਿੱਤਰਾ ਮੁਰਦਾਬਾ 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 ਜਾਇ ਮੰਤਰੀ ਮਿੱਤਰਾ ਮੁਰਦਾਬਾ ਮਿੱਤਰਾ ਥੋੜਾ ਪੱਛੇ ਦਾ ਹੋ ਜਾਓ ਮਿੱਤਰਾ ਮੁਰਦਾਬਾ ਮੁਰਦਾਬਾ ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਹਾਏ ਹਾਏ ਕਰੋ ਸਿਆਪਾ ਅੱਜ ਜਿਹੜਾ ਆਪਾਂ ਰੋਸ ਮੁਜ਼ਾਹਰਾ ਕਰਿਆ ਕ ਆਪਣਾ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜੋ ਆਲ ਇੰਡੀਆ ਦੇ ਗ੍ਰਹਿ ਮੰਤਰੀ ਹੈ ਉਹਨਾਂ ਨੇ ਇੱਕ ਮਤਭਾਗਿਆ ਬਿਆਨ ਦਿਆ ਸਾਡੇ ਬਾਬਾ ਸਾਹਿਬ ਦੇ ਖਿਲਾਫ ਉਹਨ ਕੀ ਬੜੀ ਮਾੜੀ ਸੋਚ ਹੈ ਉਹ ਸਾਡੇ ਉਹੀ ਸੋਚਦੇ ਆ ਜਿਹੜੇ ਦਬੇ ਕੁਚਲੇ ਲੋਕ ਹੈ ਕਿ ਉਹੀ ਦਬੇ ਕੁਚਲੇ ਲੋਕ ਰਹਿਣ ਇਹ ਪਰ ਹੁਣ ਸਾਡਾ ਸਮਾਜ ਪੂਰੀ ਤਰ੍ਹਾਂ ਜਾਗ ਚੁੱਕਿਆ ਸਾਡੇ ਪੂਰੇ ਆਲ ਇੰਡੀਆ ਦੇ ਵਿੱਚ ਇੰਨੇ ਵਧੀਆ ਸੂਝਵਾਨ ਲੀਡਰਸ਼ਿਪ ਵਾਲੇ ਸਾਡੀ ਅਸੀਂ ਸਮਾਜ ਤੋਂ ਜਾਗ ਚੁਕੇ ਆ ਹੁਣ ਉਹ ਕੰਮ ਨਹੀਂ ਹੋਣ ਦੇਣਗੇ ਜਿਹੜੇ ਪਹਿਲਾਂ ਹੋਇਆ ਹੈਗਾ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਸਾਡੇ ਦੇ ਐਡੀ ਬੜੀ ਕੁਰਸੀ ਹੈਗੀ ਐ ਤੇ ਅਸੀਂ ਐਨਾ ਘਟਿਆ ਬਿਆਨ ਦੇ ਰਿਹਾ ਬੜੀ ਮਾੜੀ ਸੋਚ ਹੈ ਸੋ ਅਸੀਂ ਇਸ ਦੀ ਅਮਿਤ ਸ਼ਾਹ ਦੀ ਨਖੇਦੀ ਕਰਦੇ ਆ ਤੇ ਇਸ ਦਾ ਬਾਈਕਾਟ ਵੀ ਕਰਦੇ ਆ ਤੋਂ ਸੋ ਆਪਣੇ ਸਮਾਜ ਨੂੰ ਮੈਂ ਇਹੀ ਕਹਾਂਗਾ ਕਿ ਇਹ ਅਮਿਤ ਸ਼ਾਹ ਦੇ ਖਿਲਾਫ ਵੱਧ ਤੋਂ ਵੱਧ ਮੁਜ਼ਾਰੇ ਕਰੋ ਦੇ ਜੀ ਸੋਚ ਬਦਲੋ ਧੰਨਵਾਦ ਆ ਦੇਖੋ ਜਿਹੜੀ ਇਹ ਟੀਸ ਹੈ ਇਹ ਕਿੱਥੋਂ ਨਿਕਲਦੀ ਹੈ ਪਹਿਲਾਂ ਇਹ ਦੇਖਣ ਦੀ ਲੋੜ ਹੈ ਕਿਉਂਕਿ ਇਹਨਾਂ ਨੇ ਦੇ ਕੁਝ ਮੰਤਰੀਆਂ ਦੁਆਰਾ ਇਹ ਕਿਹਾ ਗਿਆ ਸੀਗਾ ਕਿ ਇਸ ਵਾਰ ਅਸੀਂ 400 ਸੀਟਾਂ ਲਿਆ ਕੇ ਸੰਵਿਧਾਨ ਬਦਲਾਂਗੇ ਤੇ ਜਦ ਐਸਸੀ ਸਮਾਜ ਨੂੰ ਜਿਹੜੇ ਬਾਬਾ ਸਾਹਿਬ ਅੰਬੇਦਕਰ ਜੀ ਵਿਸ਼ਵਾਸ ਰੱਖਦੇ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਇਹਨਾਂ ਦਾ ਬਾਈਕਾਟ ਕਰਿਆ ਤੇ ਇਹਨਾਂ ਦੀ ਇੰਨੀ ਮਾੜੀ ਜਿਹੜੀ ਸਥਿਤੀ ਹੋਈ ਹੈ ਤੇ ਉਸ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਘਟੋ ਘਟ 15 ਤੋਂ ਲੈ ਕੇ 20 ਜਿਹੜੇ ਐਮਪੀ ਸੀਗੇ ਸੋ ਚੁੱਕ ਸਮਾਗਮ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਸੋ ਬਾਬਾ ਸਾਹਿਬ ਅੰਬੇਦਕਰ ਦਾ ਜੈ ਭੀਮ ਦਾ ਨਾਰਾ ਲਾਣ ਤੋਂ ਬਾਅਦ ਕਰੀ ਹੈ ਜਿਹੜੀ ਉਹ ਟੀਸ ਹੈ ਜਿਹੜਾ ਇਹਨਾਂ ਦਾ ਦਰਦ ਹੈ ਉਹ ਜਿਹੜਾ ਛਲਕਿਆ ਤੇ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਤੁਸੀਂ ਅੰਬੇਦਕਰ ਅੰਬੇਦਕਾਰੀ ਕਿ ਫੈਸ਼ਨ ਹੈ ਅਸੀਂ ਅਮਿਸ਼ਾ ਜੀ ਨੂੰ ਦੱਸਣਾ ਚਾਹਾਂਗੇ ਕਿ ਅੰਬੇਦਕਰ ਕੋਈ ਫੈਸ਼ਨ ਨਹੀਂ ਅੰਬੇਦਕਰ ਸਾਹਿਬ ਤਾਂ ਇੱਕ ਬ੍ਰਾਂਡ ਹੈ ਤਾਂ ਕਰਕੇ ਦੇਖੋ ਜਿਹੜਾ ਇਹਨਾਂ ਦਾ ਦਰਦ ਹੈ ਉਹ ਅਸੀਂ ਬਾਬਾ ਸਾਹਿਬ ਦੇ ਬੱਚੇ ਹੋਣ ਦੇ ਨਾਤੇ ਅਸੀਂ ਪੂਰਾ ਵਿਸ਼ਵਾਸ ਦਵਾਉਂਦੇ ਆ ਅਮਿਸ਼ਾ ਜੀ ਨੂੰ कि ਅਸੀਂ ਬਰਬਰ ਜਿਹੜਾ ਆ ਉਹ ਦਰਦੀਨਾਂ ਤੋਂ ਜਾ ਕੇ ਕਰਦੇ ਰਹਾਂਗੇ ਇਹਨਾਂ ਦੇ ਜ਼ਖਮਾਂ ਤੇ ਨੂਨ ਪਾਉਂਦੇ ਰਹਾਂਗੇ 바ਵਾ ਸਾਹਿਬ ਦੇ ਸੰਵਿਧਾਨ ਨਾਲ ਪਹਿਲਾਂ ਵੀ ਖੜੇ ਹਾਂ ਹੁਣ ਵੀ ਖੜੇ ਰਹਾਂਗੇ ਤੇ ਇਹੀ ਗੱਲ ਕਹਿੰਦੇ ਹੋਏ ਸਾਡੇ ਵੱਲੋਂ ਸਾਰਿਆਂ ਵੱਲੋਂ ਅਸੀਂ ਅੰਮ੍ਰਿਤਸਰ ਦਾ ਜਿਹੜਾ ਬਾਈਕਾਟ ਕਰਦੇ ਆ ਤੇ ਅਸੀਂ ਉਰਜੋਰ ਅਪੀਲ ਵੀ ਕਰਦੇ ਆ ਸਾਡੇ ਸਮਾਜ ਨੂੰ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਬਾਈਕਾਟ ਕੀਤਾ ਜਾ ਇਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਏ ਜੋ ਪਹਿਲਾਂ ਤਾਂ ਮੈਂ ਕਹਿੰਦਾ ਮੁबारकबाद ਆਪਣਾ 바ਵਾ ਸਾਹਿਬ ਨੂੰ ਦੱਨਾ ਮੈਂ ਆਪਣੇ ਸਾਰੇ ਪੰਜਾਬ ਕਮੇਟੀ ਤੋਂ ਦੱਸਤਾ ਹੀ ਕਹੇ ਆ ਕਿਹੜੀਆਂ ਸਰਕਾਰਾਂ ਚਾਹ ਤਾਂ ਐਨ ਐਸ ਸੀ ਬੀ ਸੀ ਸਾਰੇ ਵਿੰਗ ਤੋਂ ਵੋਟਾਂ ਲੈ ਲੈਂਦੇ ਆ ਤੇ ਆਪਣਾ ਪੂਰਾ ਕੰਮ ਕਰਕੇ ਪੂਰਾ ਆਪਣੇ ਵਿਚਾਰਤ ਕਰਕੇ ਪੂਰੀ ਐ ਫਿਰ ਇਹ ਬਾਬਾ ਸਾਹਿਬ ਨੂੰ ਅੱਛਾ ਮਾੜਾ ਕਹਿਣ ਲੱਗ ਜਾਂਦੇ ਆ ਤੇ ਜੋ ਵੀ ਸਾਨੂੰ ਬਾਬਾ ਸਾਹਿਬ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਸਾਨੂੰ ਇਹ ਬੋਲਣ ਦਾ ਕੋਈ ਬੈਠਣ ਦਾ ਕੋਈ ਆਪਣਾ ਜੀ ਕੋਈ ਆਪਣਾ ਕਿਸੇ ਦੇ ਵਿਰੁੱਧ ਬੋਲਣ ਦਾ ਕੋਈ ਅਧਿਕਾਰ ਨਹੀਂ ਸੀ ਇਹ ਬਾਬਾ ਸਾਹਿਬ ਨੇ ਸਾਨੂੰ ਦਬਾਇਆ ਇਸ ਕਰਕੇ ਜੋ ਅੱਜ ਕਮੇਟੀ ਦੇ ਮੈਂਬਰ ਸਹਿਬਾਨ ਸਾਡੇ ਪੈਣਾ ਰਾਜਪੁਰੇ ਦੇ ਵਿੱਚ ਅਸੀਂ ਜੋ ਅੰਮ੍ਰਿਤਸਰ ਨੇ ਆਪਣਾ ਬਾਵਾ ਸਾਹਿਬ ਆਤੇ ਗਲਤ ਬੋਲਿਆ ਅਸੀਂ ਕਹਿੰਨੇ ਆਂ ਵੀ ਅੰਮ੍ਰਿਤਸਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਜੇਕਰ ਨਹੀਂ ਅੰਮ੍ਰਿਤਸਰ ਮੰਨੇਗਾ ਸਾਡਾ ਜੋ ਐਸ்சி ਬੀਸੀ ਓਬੀਸੀ ਪਾਈਚਾਰਾ ਉਹਦਾ ਹਰੇਕ ਜਗ੍ਹਾ ਵਿਰੋਧ ਕਰਾਂਗੇ ਮੈਂ ਜ਼ਿਆਦਾ ਨਹੀਂ ਕਹਿੰਦਾ ਮੀਡੀਆ ਦਾ ਵੀ ਬੋਲਣ ਦੇ ਲੋ ਧੰਨਵਾਦ ਕਰਦਾ ਜਿਹੜਾ ਕਿ ਸਾਡੇ ਨਾਲ ਇਨਾਂ ਦੇ ਬਾਬਾ ਸਾਹਿਬ ਦੇ ਨਾਲ ਇੱਕ ਮੁੱਠ ਹੋ ਕੇ ਸਾਡੇ ਖਬਰਾਂ ਲਾਂਦੇ ਆ ਤੇ ਸਾਡੇ ਨਾਲ ਆ ਕੇ ਵਿੱਚ ਤੇ ਪ੍ਰਚਾਰ ਸਾਡਾ ਸੁਣਦੇ ਆ ਮੈਂ ਫਿਰ ਵੀ ਕਹਿੰਦਾ ਜੋ ਅਮਰਤਸਰ ਨੇ ਬੋਲਿਆ ਉਹ ਬਹੁਤ ਗਲਤ ਬੋਲਿਆ ਅਮਰਤਸਰ ਨੂੰ ਮਾਫੀ ਮੰਗਣੀ ਚਾਹੀਦੀ ਆ ਬਾਬਾ ਸਾਹਿਬ ਤੋਂ ਜੋ ਕਿਹੜਾ ਉਹਨਾਂ ਦੇ ਕੋਲ ਆਉਦਾ ਇਸ ਟਾਈਮ ਹਿੰਦੂ ਸਦਾਨ ਦੇ ਆਪਣਾ ਉਹਦੇ ਤੋਂ ਉਹਨਾਂ ਨੂੰ ਸਤਿਵਾ ਦੇਣਾ ਚਾਹੀਦਾ ਜਾਦਾ ਕਹਿੰਦਾ ਮੈਂ ਸਾਰੇ ਮੈਂ ਮਰਾਜ਼ਾ ਦਿਲੋਂ ਧੰਨਵਾਦ ਕਰਦਾ